ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਆ। ਤੇ 4 ਦਿਨ ਬਾਅਦ ਚ vlog ਬਣਾਉਣ ਲੱਗੇ, ਕਮ ਸੇ ਕਮ 4-5 ਦਿਨ ਬਾਅਦ। ਇੱਕ ਸਿਹਤ ਠੀਕ ਨਹੀਂ ਸੀ, ਦੂਜਾ ਇਹ ਮਿਸਤਰੀ ਲੱਗੇ ਹੋਏ ਸੀ, ਦਿਖਾ ਦੋ ਨਾਲ। ਤੇ ਇੰਨਾ ਕੁ ਕੰਮ ਕਰਾਇਆ ਆਪਾਂ, ਇੰਨੀ ਦੂਰੋਂ ਆਵਾਜ਼ ਨਹੀਂ ਆਉਣੀ। ਤੇ ਜਿੰਨਾ ਕੁ ਮਤਲਬ ਕਿ ਥੋੜ੍ਹਾ ਬਹੁਤਾ ਆਪਾਂ ਖਰਚਾ ਕਰਕੇ ਥੋੜ੍ਹਾ ਜਿਹਾ ਕੰਮ ਕਰਾਇਆ। ਜਿੱਦਾਂ ਪਹਿਲੇ ਵਲੌਗਸ ਮੇਰੇ ਮੈਂ ਬਣਾਏ ਸੀਗੇ ਮਿਲਕਿੰਗ ਉੱਤੇ, ਤੇ ਬਹੁਤ ਲੋਕਾਂ ਨੇ ਪਸੰਦ ਕੀਤਾ ਸੀ ਕਿ ਤੁਸੀਂ ਕਾਓ ਰੱਖੋ ਜਾਂ ਬਫੈਲੋ ਰੱਖੋ। ਤਾਂ ਫਾਈਨਲੀ ਆਪਣਾ ਉਹ ਸੁਪਨਾ ਪੂਰਾ ਹੋਣ ਵਾਲਾ, ਆਪਾਂ ਰੱਖਾਂਗੇ ਕਾਓ, ਕਾਓ ਹੀ ਰੱਖਾਂਗੇ। ਬਫੈਲੋ ਤਾਂ ਥੋੜ੍ਹਾ ਔਖਾ ਰੱਖਣਾ, ਮੱਝ ਰੱਖਣੀ ਔਖੀ ਆ, ਗਾਂ ਰੱਖਾਂਗੇ ਆਪਾਂ। ਤੇ ਇਹ ਬਣਾ ਦਿੱਤੀ ਆਪਾਂ ਛੋਟੀ ਜਿਹੀ ਸ਼ੈੱਡ ਜਿਹੜੀ, ਇੱਥੇ ਲਾਵਾਂਗੇ ਜੀ ਪੱਠੇ ਕੁਤਰਨ ਵਾਲੀ ਮਸ਼ੀਨ। ਪਹਿਲਾਂ ਹੱਥ ਨਾਲ ਹੀ ਕੁਤਰਾਂਗੇ, ਬਾਅਦ ਵਿੱਚ ਉਹਨੂੰ ਕੀ ਕਹੀਦਾ, ਜਦੋਂ ਪਸ਼ੂ ਵਧਾਵਾਂਗੇ, ਬਾਬੇ ਦੀ ਕਿਰਪਾ ਰਹੀ ਪਸ਼ੂ ਵਧਾਵਾਂਗੇ ਤਾਂ ਫੇਰ ਉਹਨਾਂ ਨੂੰ ਆਪਾਂ ਬਿਜਲੀ ਤੇ ਕਰ ਦਾਂਗੇ। ਮੀਂਹ ਕਣੀ ਕਰਕੇ ਇਹਨੂੰ ਇਹਦੇ ਥੱਲੇ ਕਰ ਲਈ ਮਸ਼ੀਨ, ਤਾਂ ਜੋ ਮੀਂਹ ਕਣੀ ਤੋਂ ਬਚੇ ਰਵਾਂਗੇ। ਥੋੜ੍ਹਾ ਜਿਹਾ ਥਾਂ ਇੱਥੇ ਆ ਬਸ ਪਸ਼ੂ ਛਾਵੇਂ ਵਗੈਰਾ ਬੰਨ੍ਹਣ ਨੂੰ।
ਧੁੱਪੇ।
ਇੱਕ ਕਿੱਲਾ ਆਪਾਂ ਇੱਥੇ ਲਾ ਦਿੱਤਾ ਇਹ ਵਾਲਾ। ਇਹ ਖੁਰਲੀ ਆ, ਇਹ ਮਤਲਬ ਕਿ ਇਹ ਪਹਿਲੀ ਆ ਸਾਡੀ ਹਵੇਲੀ। ਪਹਿਲਾਂ ਮਤਲਬ ਇੱਥੇ ਅਸੀਂ ਪਸ਼ੂ ਰੱਖੇ ਹੁੰਦੇ ਸੀਗੇ, ਮਤਲਬ ਕਿ ਡੈਡੀ ਨੇ ਪਸ਼ੂ ਇੱਥੇ ਪਹਿਲਾਂ ਰੱਖੇ ਹੁੰਦੇ ਸੀ, ਪਰ ਉਹ ਸਾਲ ਹੀ ਹੋਇਆ ਸੀ ਪਸ਼ੂ ਵੇਚੇ ਆ, ਜ਼ਿਆਦਾ ਟਾਈਮ। ਤਾਂ ਸੋ ਮਨਵੀਰ ਕਹਿੰਦਾ ਮੈਂ ਵੀ ਸਾਥ ਦਊਂਗਾ ਤੇ ਤੁਸੀਂ ਆਪਾਂ ਰਲ ਮਿਲ ਕੇ ਵੀ ਇੱਕ ਗਾਂ ਜਿਹੜੀ ਉਹ ਰੱਖ ਲੈਂਦੇ ਆ, ਫਿਰ ਹੌਲੀ ਹੌਲੀ ਆਪਾਂ ਗਾਂਹ ਵਧਾਵਾਂਗੇ ਇਹ ਵਾਲਾ ਕੰਮ। ਤੇ ਜਿੰਨੀ ਮਿਹਨਤ ਕਰਾਂਗੇ ਉਨਾ ਹੀ ਇਹ ਕੰਮ ਵਧੀਆ। ਤੇ ਮੈਂ ਮਨਵੀਰ ਨੂੰ ਮੋਟੀਵੇਟ ਕੀਤਾ ਵੀ ਇਹ ਕੰਮ ਕਰ, ਕਿਉਂਕਿ ਬਹੁਤੇ ਲੋਕ ਡੀਮੋਟੀਵੇਟ ਕਰ ਦਿੰਦੇ ਵੀ ਇਹ ਪਸ਼ੂਆਂ ਦੇ ਕੰਮ 'ਚ ਕੁਛ ਨਹੀਂ ਰੱਖਿਆ, ਬਾਹਰ ਚਲ ਜਾਓ ਬਾਹਰ। ਬਾਹਰ ਅਸੀਂ ਇਹਨੂੰ ਭੇਜਣਾ ਨਹੀਂ ਚਾਹੁੰਦੇ। ਸੋ ਆਪਾਂ ਛੋਟੇ ਜਿਹੇ ਲੈਵਲ ਤੋਂ ਇਹ ਕੰਮ ਸ਼ੁਰੂ ਕਰਾਂਗੇ, ਤਾਂ ਫਿਰ ਬਾਬਾ ਜੀ ਦੀ ਕਿਰਪਾ ਰਹੀ ਤਾਂ ਹੌਲੀ ਹੌਲੀ ਗਾਂਹ ਵਧਾਵਾਂਗੇ ਤੇ ਨਾਲ ਆਪਾਂ ਆਪਣਾ ਚੈਨਲ ਵੀ ਚਲਾਵਾਂਗੇ ਤੇ ਆਪਣੇ ਜਿਹੜੇ ਜਿਨ੍ਹਾਂ ਨੂੰ ਇਹ ਕੰਮ ਪਸੰਦ ਆ ਜਾਂ ਕਿੱਦਾਂ ਆਪਣੇ ਸਬਸਕ੍ਰਾਈਬਰ, ਉਹ ਵੀ ਸਾਥ ਜ਼ਰੂਰ ਦੇਣਗੇ। ਤਾਂ ਸੋ ਆਪਾਂ ਇਹ ਕੰਮ ਸ਼ੁਰੂ ਕਰਨ ਲੱਗੇ ਹਾਂ। ਮੈਂ ਵੀ ਸਾਥ ਦਊਂਗੀ ਮਨੀ ਦਾ। ਮੈਂ ਇਹਦੇ ਨਾਲ ਪੱਠੇ ਵੀ ਕਤਰਾਇਆ ਕਰੂੰ, ਗੋਹਾ ਵੀ ਸਟਾਇਆ ਕਰੂੰ, ਧਾਰ ਵੀ ਕਢਾਇਆ ਕਰੂੰਗੀ, ਪੱਠੇ ਵਢਾਇਆ ਵੀ ਕਰੂੰਗੀ। ਜਿਹੜੇ ਕੰਮ ਕੁਆਰੇ ਹੁੰਦਿਆਂ ਕਰਦੇ ਰਹੇ, ਉਹ ਸਾਰੇ ਕਰਾਂਗੇ। ਇਹ ਸ਼ੈੱਡ ਆ ਆਪਣੀ, ਮਤਲਬ ਕਿ ਇੱਥੇ ਆਰਾਮ ਨਾਲ ਤਿੰਨ ਗਾਵਾਂ ਅਜੇ ਆ ਸਕਦੀਆਂ ਇੱਥੇ ਆਰਾਮ ਨਾਲ। ਤਿੰਨ ਗਾਵਾਂ ਇੱਥੇ ਆਪਾਂ ਆਰਾਮ ਨਾਲ ਉਹਨੂੰ ਕੀ ਕਹੀਦਾ ਰੱਖ ਸਕਦੇ ਹਾਂ। ਤੇ ਹਜੇ ਪਰ ਆਪਾਂ ਇੱਕ ਰੱਖਾਂਗੇ। ਇੱਕ ਸਾਡੀ ਸ਼ੈੱਡ ਦੂਜੇ ਪਾਸੇ ਹੋਰ ਆ, ਉਹਦੇ ਵਿੱਚ ਤੂੜੀ ਪਾਵਾਂਗੇ ਤੇ ਇੱਥੇ ਆਪਾਂ ਪਸ਼ੂ ਰੱਖਾਂਗੇ।
ਤੇ ਕਮ ਸੇ ਕਮ ਗਾਂ ਲਿਆਉਣ ਨੂੰ ਹਜੇ ਸਾਨੂੰ ਲੱਗ ਜਾਣਾ ਇੱਕ ਹਫ਼ਤਾ।
ਇੱਕ ਹਫ਼ਤਾ।
ਮਤਲਬ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਸਭ ਕੁਝ ਹੋ ਜਾਣਾ। ਆਹ ਸਾਰੀ ਤਿਆਰੀ ਹੋ ਗਈ। ਇੱਥੇ ਅਸੀਂ ਸਫਾਈ ਕਰਨੀ ਆ ਅੱਜ, ਤੇ 2 ਦਿਨ ਦੇ ਵਿੱਚ ਪਹਿਲਾਂ ਉੱਥੇ ਆਊਗੀ ਮਸ਼ੀਨ ਪੱਠੇ ਕੁਤਰਨ ਵਾਲੀ, ਤੇ ਤੂੜੀ ਆਊਗੀ, ਤਾਂ ਫੇਰ ਆਊਗੀ ਗਾਂ। ਮਸ਼ੀਨ ਤੇ ਤੂੜੀ ਲਿਆ ਕੇ ਫਿਰ ਅਸੀਂ ਗਾਂ ਲੈ ਕੇ ਆਵਾਂਗੇ। ਇਹ ਪਹਿਲਾਂ ਇੱਥੇ ਅਸੀਂ ਕੱਟੇ ਵੱਛੇ ਬੰਨ੍ਹਦੇ ਹੁੰਦੇ ਸੀ ਛੋਟੇ ਛੋਟੇ। ਜਿਹੜਾ ਵੀ ਪਸ਼ੂ ਸੂਣਾ, ਉਹ ਕੱਟਾ ਜਾਂ ਕੱਟੀ ਜਾਂ ਬੱਚਾ ਵੱਛੀ ਜੋ ਵੀ ਹੁੰਦਾ ਸੀ, ਇੱਥੇ ਬੰਨ੍ਹ ਦਈਦਾ ਹੁੰਦਾ ਸੀ। ਇਹ ਸਾਰੇ ਸਾਡਾ ਪਹਿਲਾਂ ਹੀ ਸਮਾਨ ਆ। ਮਨੀ ਦਾ ਬਾਬਾ ਰੱਖਦਾ ਰਿਹਾ ਨਾ ਪਸ਼ੂ ਤਾਂ। ਇਹ ਤੰਗਲੀ ਹੈ ਨਾ, ਇਹ ਤੂੜੀ ਚੱਕਣ ਵਾਲੀ ਤੰਗਲੀ, ਤੂੜੀ ਕੱਢਣ ਵਾਲੀ। ਛਾਨਣਾ ਵੀ ਹੈਗਾ ਸਾਡੇ, ਜਿਹਨਾਂ ਤੂੜੀ ਛਾਣੀ ਦੀ ਆ, ਉਹ ਛਾਨਣਾ ਵੀ ਹੈਗਾ। ਇਹ ਵੱਟਾਂ ਪਾਉਣ ਵਾਲਾ, ਮੇਰੇ ਖਿਆਲ ਹੁਣ ਨਹੀਂ ਇਹਨਾਂ ਚੀਜ਼ਾਂ ਨਾਲ ਪਾਉਂਦੇ ਨਾ।
ਹੁਣ ਜ਼ਿਆਦਾ ਕੰਮ ਵਧ ਗਿਆ।
ਇਹ ਪੁਰਾਣਾ, ਪੁਰਾਣਾ ਉਹਨੂੰ ਕੀ ਕਹੀਦਾ, ਵੱਟਾਂ ਪਾਉਣ ਵਾਲਾ, ਕੀ ਕਹਿੰਦੇ ਨੇ, ਜਿੰਦਾ, ਜਿੰਦਾ ਕਹਿ ਦਿੰਦੇ ਨਾ, ਇਹ ਉਹ ਆ। ਮਨੀ ਦੇ ਬਾਬੇ ਨੇ ਸਾਂਭ ਕੇ ਰੱਖਿਆ ਹੋਇਆ ਇਹ ਸਮਾਨ। ਮਤਲਬ ਅਸੀਂ ਸੋਚਿਆ ਨਹੀਂ ਸੀ ਪਸ਼ੂ ਰੱਖਾਂਗੇ, ਇੱਕਦਮ ਸਾਡਾ ਪਲਾਨ ਬਣਿਆ ਇਹ ਸਾਰਾ ਵੀ ਅਸੀਂ ਪਸ਼ੂ ਰੱਖਦੇ ਆਂ। ਕੈਂਡੀ ਨੂੰ ਦੇਣ ਦੀ ਸਭ ਤੋਂ ਵੱਡੀ ਵਜ੍ਹਾ ਇਹੋ ਹੀ ਸੀ ਕਿ ਅਸੀਂ ਪਸ਼ੂ ਰੱਖਣੇ ਆ। ਸੋ ਇਸ ਕਰਕੇ ਅਸੀਂ ਕੈਂਡੀ, ਜਿਹੜਾ ਸਾਡੇ ਕੋਲ ਛੋਟਾ ਜਿਹਾ ਡੋਗੀ ਸੀ ਕੈਂਡੀ ਸ਼ਿਤਜੂ, ਇਸੇ ਲਈ ਅਸੀਂ ਉਹ ਦਿੱਤਾ, ਕਿਉਂਕਿ ਜੇ ਅਸੀਂ ਪਸ਼ੂਆਂ ਵੱਲ ਰਵਾਂਗੇ ਤੇ ਉਹਦੀ ਕੇਅਰ ਸਾਡੇ ਕੋਲ ਬਿਲਕੁਲ ਨਹੀਂ ਹੋਣੀ, ਤੇ ਉਹਨੂੰ ਕੇਅਰ ਦੀ ਬਹੁਤ ਲੋੜ ਆ ਉਸ ਬਰੀਡ ਨੂੰ। ਉਹ ਜਿਹੜੀ ਬਰੀਡ ਆ ਡੋਗੀਜ਼ ਦੀ, ਉਹਨੂੰ ਬਹੁਤ ਜ਼ਿਆਦਾ ਕੇਅਰ ਦੀ ਲੋੜ ਆ ਸ਼ਿਤਜੂ ਨੂੰ। ਤਾਂ ਸੋ ਉਹਦੀ ਕੇਅਰ ਸਾਡੇ ਕੋਲ ਨਹੀਂ ਸੀ ਹੋਣੀ, ਇਸ ਕਰਕੇ ਅਸੀਂ ਉਹ ਦੇ ਦਿੱਤੀ ਸੀ, ਕਿਉਂਕਿ ਸਾਡਾ ਤਾਂ ਤਕਰੀਬਨ ਘਰ ਦਾ ਕੰਮ ਨਿਬੇੜ ਕੇ ਤਾਂ ਤਕਰੀਬਨ ਸਾਰਾ ਬਾਕੀ ਦਿਨ ਜਿਹੜਾ ਉਹ ਇੱਥੇ ਲੰਘਿਆ ਕਰਨਾ ਪਸ਼ੂਆਂ ਵਿੱਚ। ਬਹੁਤ ਹੀ ਵਧੀਆ ਵਧੀਆ vlog ਬਣਾਵਾਂਗੇ ਤੇ ਬਾਬਾ ਜੀ ਦੀ ਮਿਹਰ ਰਹੀ। ਤੇ ਇਹ ਕੰਮ ਇਹ ਨਹੀਂ ਸਿਰਫ ਅਸੀਂ ਸਟਾਰਟ ਕੀਤਾ, ਅਸੀਂ ਸਟਾਰਟ ਕਰਕੇ ਜਿੰਨਾ ਹੋ ਸਕੇ ਇਹ ਕੰਮ ਨੂੰ ਵਧਾਉਣਾ ਤੇ ਸੁੱਖ ਸਵੀਲੀ ਸਾਡਾ ਕੰਮ ਜਿਹੜਾ ਉਹ ਵਧ ਜਾਵੇ ਤੇ ਬਾਬਾ ਜੀ ਮਿਹਰ ਕਰਨ। ਤੇ ਹੁਣ ਕਰ ਲਈਏ ਜੀ ਇੱਥੇ ਅਸੀਂ ਸਾਫ ਸਫਾਈ। ਨਵੀਂ ਬਣਾਈ ਬਸ?
ਖਰਾਬ ਆ ਇਹ ਤਾਂ।
ਨਵੀਂ ਬਣਾਉਣੀ, ਉਹ ਕੱਟ ਕੇ ਪੌੜੇ ਨਾ ਸੂਏ ਨਾਲ, ਸੂਏ ਨਾਲ ਸੀਣੀ ਆ।
ਦਾਦੇ ਨੇ ਆਪੇ ਬਣਾ ਲੈਣੀ।
ਹਾਂ, ਬਾਬਾ ਸੂਏ ਨਾਲ ਸੀ ਕੇ ਬਣਾ ਦਿੰਦਾ। ਮਸ਼ੀਨ ਤੇ ਵੀ ਹੋਰ ਨੰਬਰ ਦੀ, ਉਹਦੇ ਵੀ ਸੂਈ ਪੈ ਕੇ ਬਣ ਜਾਂਦੀ। ਝਾੜੂ ਥੋੜ੍ਹਾ ਵੱਡਾ ਲਿਆਈਏ, ਝਾੜੂ ਥੋੜ੍ਹਾ ਛੋਟਾ। ਜਦੋਂ ਗਾਂ ਆਪਾਂ ਲਿਆਉਣੀ ਵੀ ਬਾਬੇ ਦੇ ਅਰਦਾਸ ਕਰਕੇ ਜਾਣਾ।
ਹਾਂ।
ਜਦੋਂ ਆਈ ਗਾਂ, ਉਦੋਂ ਵੀ ਉੱਥੇ ਬਾਬੇ ਦੇ ਅਰਦਾਸ ਕਰਨੀ ਪਹਿਲਾਂ।
ਉਹ ਤਾਂ ਕਰਨੀ ਆ।
ਹਾਂ, ਨਹੀਂ ਅੱਗੇ ਲੈ ਕੇ ਆਉਂਦੀ ਆ, ਉਦਾਂ ਹੀ ਡੈਡੀ ਲੈ ਆਉਂਦੇ ਆ, ਆਪਾਂ ਅਰਦਾਸ ਕਰਨੀ ਪਹਿਲਾਂ।
ਇੱਧਰ ਨੂੰ ਹਵਾ ਚੱਲਦੀ ਹੈ। ਇਹ ਕਿੰਨਾ ਵਿੱਚ ਦਿੱਤਾ ਹੋਇਆ ਆ?
1.5 ਫੁੱਟ ਆ।
ਇੰਨਾ ਇੰਨਾ ਆ। ਆਹ ਦੇ ਲਾ, ਏਡਾ ਏਡਾ।
ਫੁੱਟ 1.5 ਫੁੱਟ ਹੈਗਾ ਵਾ।
ਅੱਛਾ।
ਏਦਾਂ ਨੂੰ ਮੁੜਿਆ ਹੋਇਆ ਸਾਈਡਾਂ ਨੂੰ।
ਨਹੀਂ ਵਿੱਚ ਉਹ
ਬਜਰੀ ਭਰੀ ਆ।
ਨਹੀਂ, ਮੈਂ ਬੰਨਿਆ ਕਿੱਦਾਂ ਕਰਨੀ ਫਿਰ?
ਥੱਲੇ ਭਰਿਆ ਆ। ਆਹ ਕੁੰਡਾ ਉੱਤੇ ਲੱਗਾ ਕੁੰਡੇ ਦੇ ਨਾਲ।
ਕੁੰਡੇ ਨਾਲ ਗੰਢ ਹੀ ਵੱਜਿਆ ਕਰੂ।
ਆਹੋ।
ਹਾਂਜੀ।
ਮੈਨੂੰ ਗੰਢ ਤਾਂ ਬੰਨਣੀ ਨਹੀਂ ਆਉਂਦੀ।
ਉਹ ਮੈਨੂੰ ਆਉਂਦੀ ਆ।
ਮੈਨੂੰ ਦੂਜੇ ਤਰ੍ਹਾਂ ਵਾਲੀ ਦੇਣਾ ਹੁੰਦਾ ਵਿੱਚ ਪਾ ਕੇ।
ਤੈਨੂੰ ਸਿਖਾ ਦੇਵਾਂਗੇ, ਰੱਸੇ ਨੂੰ ਗੰਢ ਦੇਣੀ ਕਿਹੜਾ ਸੌਖੀ ਆ।
ਮੇਰੀ ਗੰਢ ਦਿੱਤੀ ਵੀ ਬਹੁਤ ਹੋਣੀ ਨਾ ਹੁਣ।
ਉਹ ਗਾਂ ਆ ਜਿਸ ਠੰਡੀ ਹੋਣੀ ਆ, ਉਹਨੇ ਨਹੀਂ ਜ਼ਿਆਦਾ ਕੁਝ ਕਰਨਾ।
ਠੰਡੀ ਲਿਆਉਣੀ ਗਾਂ ਬਈ, ਥੋੜੀ ਗਾਂ ਨਹੀਂ ਲੈ ਕੇ ਆਉਣੀ।
ਆਹੋ।
ਮੈਂ ਨਾਲ ਜਾਊਂਗੀ, ਚੋ ਕੇ ਗਾਂ ਦੇਖ ਕੇ ਮਾਰਦੀ ਤੇ ਨਹੀਂ, ਫੇਰ ਓਕੇ ਕਰਨੀ ਆ, ਉਦਾਂ ਨਹੀਂ।
ਆਹੋ, ਚੋ ਕੇ ਸਭ ਕੁਝ ਦੇਖ ਕੇ ਫੇਰ ਜਾਣਾ।
ਮਾਨੀ ਗੋਹਾ ਚੱਕ ਕੇ ਰੋਜ਼ ਝਾੜੂ ਲਾਉਣਾ ਪਿਆ ਕਰਨਾ।
ਪਤਾ ਹੈ, ਲਾ ਲਿਆ ਕਰੂੰਗਾ। ਵਿਹਲਾ ਹੀ ਘਰ ਰਹਿਣ ਨਾਲੋਂ ਤਾਂ ਚੰਗਾ ਹੀ ਹੋਊਗਾ। ਗਾਣਾ ਨਾ ਪਿਆ ਕਰੂ ਰੋਜ਼ ਰੋਜ਼।
ਬੀਜ਼ੀ ਰਿਹਾ ਕਰੂੰਗਾ। ਕਿੰਨੇ ਚਿਰ ਹੀ ਆਪਣੇ ਘਰੇ ਵੀ ਆਪਣੇ ਘਰ ਦਾ ਦੁੱਧ, ਦਹੀਂ, ਲੱਸੀ, ਇਹ ਚੀਜ਼ਾਂ ਬਣਿਆ ਕਰਨਗੀਆਂ।
ਆਹੋ।
ਕਿੰਨੇ ਚਿਰ ਹੀ, ਮਤਲਬ ਕਿ ਕਿੰਨੇ ਚਿਰ ਬਾਅਦ ਚ ਤੁਸੀਂ ਕਿੰਨੇ ਚਿਰ ਬਾਅਦ ਚ ਆਏ ਆ?
ਮੱਕੀ।
ਸਾਲ ਬਾਅਦ ਚ? ਉਹ ਤੋਂ ਪਹਿਲਾਂ ਦਿੱਤੀ ਸੀ, 3 ਸਾਲ ਹੋ ਗਏ ਸੱਚ, ਮੈਂ ਕਹੀ ਜਾਂਦੀ ਸਾਲ ਹੋ ਗਿਆ।
ਉਹ ਤੋਂ ਪਹਿਲਾਂ ਦੀ ਵੇਚੀ ਆ। 3 ਸਾਲ ਹੋ ਗਏ, ਦੂਜੀ ਛੁੱਟੀ ਆ ਗਈ ਸੀ।
ਹਾਂ
ਉਦੋਂ ਮਕਾਨ ਬਣਾਏ ਸੀ ਜਦੋਂ ਦੇਸੀ ਦੀ ਗਾਂ।
ਹਾਂ, ਪਿਛਲੇ ਸਾਲ ਹੀ ਉਦੋਂ ਆਪਾਂ ਕੰਧਾਂ ਕਰਾਈਆਂ ਸੀ। ਕਹੀ ਕਿੱਥੇ ਆ ਜਿਹੜੀ ਗੋਹਾ ਚੱਕਣ ਵਾਲੀ?
ਉੱਧਰ ਆ, ਉੱਧਰ ਮਨੀ ਰੱਖਤੀ ਲਿਜਾ ਕੇ ਪਲਾਟ।
ਉਹ ਕਦੇ ਉੱਥੇ ਰੱਖੀ?
ਛੋਟੀ ਵੱਡੀ ਹੈ ਗੋਹਾ ਵਾਲੀ ਤਾਂ ਇੱਥੇ, ਛੋਟੀ ਤਾਂ ਉਧਰ ਗੁੱਡਣ ਗੁੱਡਣ ਨੂੰ ਪਲਾਟ 'ਚ ਪਈ ਆ।
ਪਲਾਟ 'ਚ ਨਹੀਂ ਉੱਥੇ।
ਨਹੀਂ ਤੇ ਲਿਆਉਣੀ ਪੈਣੀ ਇੱਥੇ ਆ ਕਹੀ।
ਹੂੰ।
ਆਹ ਸੀਮਿੰਟ ਕਹੀ ਨਾ ਸਾਰਾ ਖੁਰਚਣਾ ਆਹ ਵਾਲਾ ਝਾੜੂ ਨਾਲ ਵੱਢਦਾ ਹੈ।
ਹੂੰ।
ਕਈਆਂ ਦਾ ਸੁਪਨਾ ਹੁੰਦਾ ਗੱਡੀ ਲੈਣਾ, ਕੁਛ ਲੈਣਾ। ਮੇਰਾ ਸੁਪਨਾ ਸ਼ੁਰੂ ਤੋਂ ਕੀ ਰਿਹਾ? ਘਰ ਲੈਣਾ। ਘਰ ਆਪਾਂ ਲੈ ਲਿਆ, ਟੱਚਵੁੱਡ, ਬਾਬਾ ਜੀ ਦੀ ਮਿਹਰ ਨਾਲ। ਫੇਰ ਮੇਰਾ ਸੁਪਨਾ ਕੀ ਸੀ? ਜਦੋਂ ਗਾਂ ਦੇਤੀ, ਕਿਸੇ ਦਿਨ ਆਪਾਂ ਵੀ ਪਸ਼ੂ ਰੱਖਾਂਗੇ, ਸਹੀ ਕਿ ਨਹੀਂ?
ਹੂੰ।
ਹੁਣ ਆਪਾਂ ਉਹ ਪੂਰਾ ਕਰਨ ਲੱਗੇ। ਹਜੇ ਕਈਆਂ ਨੇ ਤੈਨੂੰ ਬਹੁਤ ਕੁਛ ਕਹਿਣਾ, ਇਹ 'ਚ ਕੁਛ ਨਹੀਂ ਰੱਖਿਆ, ਗੋਹੇ ਨਾਲ ਹੱਥ ਲਬੇੜੋ, ਸਹੀ ਕਿ ਨਹੀਂ? ਪੱਠਿਆਂ ਦਾ ਕਰੋ, ਇਹ ਕਰੋ, ਉਹ ਕਰੋ।
ਹੂੰ।
ਮਨ ਲਾ ਕੇ ਕਰੂੰਗਾ ਤਾਂ ਸਭ ਕੁਛ ਹੋ ਜਾਣਾ।
ਹੂੰ।
ਜੇ ਸਿਰਫ ਬੱਦਲ ਰੂਸੀ ਕਰੂੰਗਾ ਤੇ ਕੋਈ ਫਾਇਦਾ ਨਹੀਂ। ਓਕੇ।
ਹੂੰ।
ਨਾਲ ਤੇਰੇ ਮੈਂ ਹੈਗੀ ਆ, ਉਹ ਘਰ ਦਾ ਕੰਮ ਨਿਬੇੜ ਲਿਆ ਕਰਾਂਗੇ, ਫਿਰ ਇੱਥੇ ਆ ਜਾਇਆ ਕਰਾਂਗੇ। ਕਿਉਂ ਹੀ ਸੰਜੇ, ਸਹੀ ਹੈ ਨਾ?
ਹਾਂ, ਮਿੱਟੀ ਜਿਹੜੀ ਆ, ਜਿਹੜੀਆਂ ਇੱਟਾਂ ਨਾ, ਇਹਨਾਂ ਉੱਪਰ ਹੀ ਰਹਿਣ ਦਿਓ।
ਆਹ ਮਿੱਟੀ ਤੇ ਝਾੜੂ ਨਹੀਂ ਸੀ ਪਾਉਣਾ।
ਹਾਂ।
ਉਹ ਉੱਥੇ ਦੇ ਦੇਣੀ ਸੀ, ਉਹ ਵਾਲਾ ਉੱਥੇ ਦੇ ਦਾ।
ਦੇ ਦਿਓ।
ਉਹ ਟੋਆ ਜਿਹਾ।
ਆਹ ਵਾਲੀ ਜਿਹੜੀ ਮਾੜੀ ਮੋਟੀ ਹੈ, ਰਹਿਣ ਦਿਓ ਇੱਥੇ, ਕਿਉਂਕਿ ਇੱਟਾਂ ਦੇ ਵਿੱਚ ਅਜੇ ਜਾਨ ਦਈ ਹੈ ਦਰਜਾਂ ਜਿਹੜੀਆਂ ਵਾ।
ਹਾਂ, ਆਹ ਟੋਆ ਨਹੀਂ ਇੱਥੋਂ ਦੂਰ ਕਰਾਂਗੇ। ਨਿਆਣੇ ਉਦਾਂ ਹੀ ਆਏ ਸੀ।
ਉਦਾਂ ਹੀ।
ਇਹਨੂੰ ਲੈਣ ਆਇਆ ਸੀ, ਕਹਿੰਦਾ ਲਵ ਕਹਿੰਦਾ ਸੀ ਚੱਲ ਆ ਜਾ ਤੈਨੂੰ ਪਿਲਾਈਏ ਚਾਹ ਚੂਹ, ਪਕੌੜੇ ਪਕੌੜੇ ਪਿਲਾਈਏ, ਗਿਆ ਹੀ ਨਹੀਂ ਪੁੱਤ।
ਇਹ ਜਾਂਦਾ ਹੀ ਨਹੀਂ ਹੁੰਦਾ ਏਦਾਂ। ਸੱਦਿਆ ਤਾਂ ਹੈ ਉਹਨਾਂ ਨੇ ਆਪਾਂ ਨੂੰ ਵੀ। ਬਾਪੂ ਉੱਥੋਂ ਹੀ ਆਇਆ।
ਬਾਬਾ ਜਾ।
ਆ ਬਾਪੂ ਹੁਣ ਵੇਟ ਕਰਦਾ ਵੀ ਕੀਰਤਨੀਆਂ ਨੂੰ ਮੈਂ ਰੋਟੀ ਬਣਾ। ਟਾਈਮ 2 ਵੱਜ ਗਏ ਹੁਣ, 1:15 ਹੋ ਗਿਆ।
ਜਦੋਂ ਨੰਗਲਾ ਪਸ਼ੂ ਰੱਖੇ ਹੁੰਦੇ ਸੀ ਅਸੀਂ, ਉੱਥੇ ਕੱਚਾ ਥਾਂ ਹੁੰਦਾ ਸੀ।
ਆਹੋ, ਪਹਿਲਾਂ ਆਪਣੇ
ਅਸੀਂ ਆਪਦਾ ਥਾਂ ਪਤਾ ਮੈਂ ਤਾਂ ਲਾਲ ਕਿੱਦਾਂ ਵੰਡਦੇ ਹੁੰਦੇ ਸੀ ਸੁੰਬਰ ਲਈ, ਆਹ ਤੇਰਾ ਹੀ ਤੇਰਾ ਤੇਰਾ, ਆਹ ਕੱਪੜੇ ਲੈ ਲਾ ਦਿੰਦੀ ਸੀ।
ਆਪਣੇ ਪਹਿਲਾਂ ਕੱਚੇ ਹੁੰਦੇ ਸੀ, ਬਾਅਦ ਚ ਪੱਕੇ।
ਆਪਣਾ ਇੱਥੋਂ ਮੱਕੀ ਮੱਕੀ ਕਿਹਦੇ ਮਿਲੂਗੀ?
ਆਹੋ, ਮੇਰੇ ਆਈ ਦੇ ਵੀ ਜਦੋਂ ਮੈਂ ਵਿਆਹੀ ਹੋਈ ਸੀ ਉਦੋਂ ਵੀ ਕੱਚੇ ਹੀ ਸੀ।
ਮੱਕੀ ਪਾ ਲੈਣਾ ਗਰਮੀਆਂ ਨੂੰ।
ਦਾਣਾ ਕਿੱਦਾਂ ਮਤਲਬ?
ਆ ਜਿਹੜਾ ਹੁਣ ਤੇ ਹੁਣ ਬਣਾਉਣਾ ਆ ਚੌਲ ਵਿੱਚ ਬੜੇਵੇਂ ਬੜੂਵੇਂ ਪਾ ਕੇ ਹੋ ਜਾਂਦਾ।
ਹੂੰ। ਹਾਂ, ਇੱਥੋਂ ਭਾਵੇਂ ਕੱਢ ਲਓ ਮਿੱਟੀ ਹੁਣ ਤਾਂ।
ਹੈ
ਅੱਖਾਂ ਵਾਲੀ ਕਿੱਲੇ ਤੋਂ ਸਾਰੀ ਮਿੱਟੀ ਚੱਕ ਲਓ ਆਹ ਵਾਲੀ।
ਯਾਰ, ਮੈਨੂੰ ਤਾਂ ਗੰਢ ਹੀ ਨੀ ਮਾਰਨੀ ਆਉਂਦੀ।
ਮੈਨੂੰ ਮਾਰਨੀ ਆ ਨਾ ਹੁੰਦੀ, ਮੈਂ ਮਾਰ ਲਿਆ।
ਬਾਹਰੋਂ ਬਾਹਰ ਗੰਢ ਮਾਰਨੀ ਕੋਈ ਔਖੀ ਤਾਂ ਨਹੀਂ ਹੈਗੀ।
ਮੈਨੂੰ ਪਤਾ ਕਿੱਦਾਂ ਉਹ ਕੀ ਏਦਾਂ ਕਰਕੇ ਵਲ ਜਾ ਦੇ ਕੇ ਕੀਲੇ ਨੂੰ, ਉਹ ਸੌਰੀ ਰੱਸੇ ਨੂੰ, ਉਹ ਸੰਗਲ ਨੂੰ, ਉਹ ਆਉਂਦਾ ਮੈਨੂੰ।
ਸੌਖੀ ਆ।
ਸੰਗਲ ਥੋੜੀ ਪਾਉਣਾ ਆਪਾਂ ਤਾਂ, ਦੂਜਾ ਹੀ ਪਾਉਣਾ।
ਉਹ ਪਹਿਲਾਂ ਤਾਂ ਸੰਗਲ ਹੀ ਪਾਇਆ ਹੁੰਦਾ ਸੀ,
ਆਹੋ, ਪਹਿਲਾਂ ਸੰਗਲ ਹੁੰਦੇ ਸੀ, ਬਾਅਦ ਚ ਹੁਣ ਰੱਸੇ ਪੈਣ ਲੱਗ ਪਏ।
ਮੱਝਾਂ।
ਹੁਣ ਰੱਸੇ ਪਾਉਂਦੇ।
ਰੱਸਾ ਹੀ ਸੀ ਆਪਣੀ ਗਾਂ।
ਆਪਣੇ ਤਾਂ ਸੰਗਲ ਹੀ ਆ ਉੱਥੇ ਨੰਗਲਾਂ ਵਾਲਿਆਂ ਦੇ ਤਾਂ।
ਉਹ ਨੰਗਲਾਂ ਵਾਲੇ ਆ।
ਨਹੀਂ, ਇੱਥੇ ਦਾ ਗਾਂ ਆਪਣੀ ਨੂੰ ਰੱਸਾ ਹੀ ਸੀਗਾ।
ਉਹ ਬਾਪੂ ਰੱਸਾ ਪਾਉਂਦਾ, ਉਹਦਾ ਸੰਗਲ ਪਾਈਦੇ।
ਮੱਝਾਂ ਨੂੰ ਸੰਗਲ ਪਾਉਂਦੇ ਆ, ਗਾਈਆਂ ਨੂੰ ਤਾਂ ਰੱਸੇ ਬਹੁਤ ਆ।
ਜਾਓ ਭਰਾਵੋ, ਇਹ ਵੀ ਫਰਕ ਹੁੰਦਾ।
ਸੱਚੀ।
ਇਹਨਾਂ ਦੀਆਂ ਧੌਣਾਂ ਦੇ ਵਿੱਚ ਗਾਲੇ ਪੈ ਜਾਂਦੇ ਆ ਫਿਰ ਸੰਗਲਾਂ ਨਾਲ।
ਰੈੱਡ ਰੱਸਾ ਲੈ ਕੇ ਆਇਓ, ਕੁੜੀ ਹੋਣੀ ਆ ਸੱਚ, ਲੇਡੀਜ਼ ਹੋਣੀ ਆ ਉਹ।
ਫਿਰ ਕਾਜ ਸੰਗਲ।
ਵੂਮਨ।
ਕਾਲਾ ਰੱਸਾ ਨਹੀਂ ਪਾਉਣਾ ਗਾਂ ਨੂੰ।
ਵੂਮਨ।
ਜਾਂ ਪਿੰਕ ਲੈ ਕੇ ਆਇਓ ਜਾਂ ਰੈੱਡ ਲੈ ਕੇ ਆਇਓ। ਵੂਮਨਸ ਚਾਹੇ ਐਨੀਮਲ ਹੋਵੇ ਚਾਹੇ ਕੋਈ ਵੀ ਹੋਵੇ, ਕਲਰ ਦਾ ਧਿਆਨ ਰੱਖਿਆ ਕਰੋ। ਓਕੇ।
ਹੂੰ।
ਸਿੰਗਲ ਮੰਗਾ ਲਿਆ ਨਾ ਜਿਹੜਾ ਕੀਰਤਨ ਦਾ ਸੀ।
ਖੁਰਲੀ ਵੀ ਨਾਲੇ ਸਾਫ਼ ਕਰੀਦੀ ਹੁੰਦੀ ਆ ਟਾਈਮ ਟੂ ਟਾਈਮ, ਕਈ ਵਾਰੀ ਵਿੱਚ ਸੁੰਡੀਆਂ ਪੈ ਜਾਂਦੀਆਂ।
ਉੱਚੀ ਚਾਹੀਦੀ।
ਅਸੀਂ ਨਾ ਜਦੋਂ ਅਸੀਂ ਪਸ਼ੂ ਰੱਖੇ ਹੁੰਦੇ ਸੀ ਡੰਗਰਾਂ, ਅਸੀਂ ਪਤਾ ਕਾਹਦੇ ਨਾਲ ਨਵਾਉਂਦੇ ਹੁੰਦੇ ਸੀ ਉਹਨਾਂ ਨੂੰ?
ਲੱਸੀ ਨਾਲ।
ਓਹੋ, ਲੱਸੀ ਨਾਲ ਤੇ ਨਵਾਈ ਦਾ ਹੀ ਸੀ। ਲੱਸੀ ਲਾਈ ਦੀ ਪਤਾ ਕਾਹਤੇ ਸੀ? ਜਿਹੜੀਆਂ ਤੋਰੀਆਂ ਹੁੰਦੀਆਂ ਨੀ ਖਾਈ ਦੀਆਂ ਤੋਰੀਆਂ ਮਨੀ, ਉਹਨਾਂ ਦਾ ਜਿਹੜਾ ਖਾਲੀ ਉਹ ਹੋ ਜਾਂਦਾ ਸੀ।
ਸੁੱਕ ਕੇ ਜਿਹੜਾ ਬਚਦਾ।
ਸੁੱਕ ਕੇ ਆ ਉਹ ਜਿਹੜਾ ਬਾਅਦ ਵਿੱਚ ਉਹ ਬਣਦਾ, ਫਿਰ ਉਹ ਵਾਲੇ ਦੇ ਉਹ ਲੱਸੀ 'ਚ ਭੇ ਭੇ ਕੇ ਉਹਨੂੰ ਫੇਰ ਪਸ਼ੂ ਅਸੀਂ ਨਵਾਉਂਦੇ ਹੁੰਦੇ ਸੀ। ਚਲੇ ਤੇ ਲੈ ਜਾਈਦੀਆਂ ਹੁੰਦੀਆਂ ਸੀ ਮੋਟਰ ਤੇ, ਉੱਥੇ ਬਣਿਆ ਹੀ ਹੁੰਦਾ ਸੀ ਅੱਬਲ ਦਾ ਡੇਰੇ ਹੀ ਚਲਾ ਪਸ਼ੂਆਂ ਲਈ। ਪੁਰਾਣੇ ਦਿਨ ਚੇਤੇ ਆ ਗਏ।
ਹਲੇ ਆਉਣਗੇ ਹੌਲੀ ਹੌਲੀ।
ਹੌਲੀ ਹੌਲੀ ਜ਼ਿਆਦਾ ਹੋਣੇ।
ਹਜੇ ਨਹੀਂ ਹੋਈ ਸਫਾਈ?
ਹੈਂ?
ਹਜੇ ਸਫਾਈ ਨਹੀਂ ਹੋਈ।
ਹੋ ਗਈ ਆ।
ਆਹ ਦੇ।
ਕਿਹੜੀ?
ਉਹ ਲੱਥ ਜਾਂਦਾ, ਉਹ ਉੱਪਰ ਹੀ ਉਖੜਿਆ ਹੀ ਹੋਇਆ ਸਾਰਾ।
ਇਹ ਤਾਂ ਸੀਮੈਂਟ ਨਾਲ ਲੱਥਦਾ ਹੀ ਨਹੀਂ ਝਾੜੂ। ਹੈਂ?
ਉਹ ਉਖੜਿਆ ਹੀ ਹੋਇਆ ਸਾਰਾ।
ਮਨੀ, ਤੂੰ ਮੈਨੂੰ ਤਨਖਾਹ ਤੇ ਰੱਖ ਲਈ।
ਨਹੀਂ, ਮੈਂ ਫੇਰ ਆਪਣੇ ਲਈ ਦੇਖੂੰਗਾ।
ਮੈਂ ਵੀ ਮਜ਼ਾਕ ਹੀ ਕਰਦੀ ਆ।
ਮੇਰਾ ਕਿਹੜਾ ਮਜ਼ਾਕ ਨਹੀਂ ਸੀ।
ਘਰ ਦਾ ਕੰਮ ਆ।
ਰੱਖਦੇ ਤਨਖਾਹ ਤੇ ਕਿਲੋ ਦੁੱਧ ਰੋਜ਼ ਦਾ।
ਮੈਂ ਕਿਹੜਾ ਦੁੱਧ ਪੀਂਦੀ ਆ?
ਫਿਰ
ਜੋ ਮਰਜ਼ੀ ਕਦੇ ਦਹੀਂ ਬਣਾ ਕੇ ਖਾਓ, ਸਾਂ ਤਾਂ ਕਿਲੋ ਦੁੱਧ ਦੇਣਾ ਰੋਜ਼।
ਅੱਛਾ ਭਾਈ, ਮੈਂ ਵੇਚ ਦਿਆ ਕਰੂੰਗੀ। ਨਹੀਂ ਜੀ, ਸਾਨੂੰ ਕੁਛ ਨਹੀਂ ਚਾਹੀਦਾ, ਬਸ ਮਨੀ ਕੰਮ ਵਧੀਆ ਸ਼ੁਰੂ ਕਰ ਲਵੇ ਬਸ। ਸਹੀ ਕਿ ਨਹੀਂ ਮਨੀ?
ਹਾਂਜੀ।
ਝਾੜੂ ਉਦਾਂ ਥੋੜਾ ਜਿਹਾ ਤੀਲਾਂ ਵਾਲਾ ਹੀ ਲਿਆਉਣਾ ਜਿਹੜਾ ਘਰੇ ਉਹ ਬਾਂਸ ਵਾਲਾ ਨਾ, ਉਹ ਨਹੀਂ ਸਹੀ। ਸਹੀ ਕਿ ਨਹੀਂ? ਬਾਂਸ ਵਾਲਾ ਨਹੀਂ। ਹੌਲੀ ਹੌਲੀ ਮਾਡਰਨ ਡੇਅਰੀ ਫਾਰਮ ਬਣਾਵਾਂਗੇ ਨਾ ਆਪਾਂ, ਅਜੇ ਦੇਸੀ ਚੱਲੂਗਾ। ਚਲੋ।
ਬਸ।
ਬਸ, ਬਾਏ ਬਾਏ ਜੀ ਸਾਰਿਆਂ ਨੂੰ।